ਕੋਈ ਬਖਸ਼ੀਸ਼ ਵੀ ਸੀ ਰੱਬ ਦੀ ਜਿਹੜਾ ਤੁਸੀਂ ਇਸ ਮੁਕਾਮ ਤੇ ਪਹੁੰਚੇ ਹੋ? ਕਿਉਂਕਿ ਅੱਜ ਅਸੀਂ ਦੇਖ ਸਕਦੇ ਹਾਂ ਤੀਹ ਤੋਂ ਬੱਤੀ ਸਾਲ ਹੋ ਗਏ ਨੇ ਤੁਹਾਨੂੰ ਇੰਡਸਟਰੀ ਵਿੱਚ, ਤੇ ਕਹਿੰਦੇ ਆ ਸਾਢੇ ਤਿੰਨ ਸੌ ਤੋਂ ਵੱਧ ਗੀਤ ਕਰ ਚੁੱਕੇ ਹੋ ਤੁਸੀਂ।
ਬਿਲਕੁਲ। ਬਿਲਕੁਲ ਬਿਲਕੁਲ ਕੀਤੇ ਜੀ। ਬੜੀ ਪ੍ਰਮਾਤਮਾ ਦੀ ਸੱਚੇ ਪਾਤਸ਼ਾਹ ਦੀ ਕਿਰਪਾ ਰਹੀ ਆ, ਉਸਤਾਦਾਂ ਦਾ ਆਸ਼ੀਰਵਾਦ ਰਿਹਾ, ਮਾਂ-ਬਾਪ ਦਾ ਆਸ਼ੀਰਵਾਦ ਰਿਹਾ ਆ। ਤੇ ਲੋਕੀ ਤਾਂ ਕਹਿੰਦੇ ਆ ਨਾ ਮੈਂ ਬਚਪਨ ਤੋਂ ਸ਼ੁਰੂ ਕਰ ਦਿੱਤਾ ਸੀਗਾ, ਤੇ ਆਪਾਂ ਸੱਚੀ ਮੁੱਚੀ ਤੀਜੀ ਕਲਾਸ 'ਚ ਪੜ੍ਹਦਿਆਂ ਹੀ ਸ਼ੁਰੂ ਕਰਤਾ ਸੀਗਾ, ਥਰਡ ਵਿੱਚ ਸੀਗਾ।
ਹੂੰ। ਅੱਛਾ ਜੀ।
ਤੇ ਜੇ ਤੀਹ ਸਾਲ ਤੋਂ ਫਿਰ ਥੋੜ੍ਹਾ ਪਿੱਛੇ ਜਾਣਾ ਪਊਗਾ, ਛਿਹੱਤਰ ਦਾ ਜਨਮ ਆ, ਉੱਨੀ ਸੌ ਛਿਹੱਤਰ ਦਾ, ਤੇ ਤਕਰੀਬਨ ਤੁਸੀਂ ਹਿਸਾਬ ਲਾ ਲਓ ਪੰਜ ਕੁ ਸਾਲ ਦਾ ਬੱਚਾ ਉਦੋਂ ਪੜ੍ਹਨ ਪੈਂਦਾ ਹੁੰਦਾ ਸੀ, ਤੇ ਉਦੋਂ ਬਾਅਦ ਤਿੰਨ ਸਾਲ ਫੇਰ ਲਾ ਲਓ।
ਜੀ।
ਕਹਿਣ ਦਾ ਮਤਲਬ ਮੈਨੂੰ ਲੱਗਦਾ ਵੀ ਤਕਰੀਬਨ ਚਾਲੀ ਸਾਲ ਵੀ ਕਹਿ ਸਕਦੇ ਹਾਂ। ਪ੍ਰੋਫੈਸ਼ਨ ਵਿੱਚ ਮੈਂ ਉੱਨੀ ਸੌ ਸਤਾਨਵੇਂ 'ਚ ਆਇਆ।
ਜੀ।
ਜਿਹੜਾ ਪ੍ਰੋਫੈਸ਼ਨ ਜਦੋਂ ਮੈਂ ਕੈਸਟ ਰਿਕਾਰਡ ਕੀਤੀ ਹੈ ਨਾ ਪਹਿਲੀ, ਇਹਨਾਂ ਤੋਂ ਖਤਰਾ ਆਇਆ, ਜਸਵੰਤ ਸੋਹਲ ਜੀ ਉਹਨਾਂ ਦੀ ਲਿਖੀ ਹੋਈ, ਉਦੋਂ ਤੋਂ ਮਤਲਬ ਪ੍ਰੋਫੈਸ਼ਨ ਦੇ ਵਿੱਚ ਆ ਗਿਆ।
ਹੂੰ। ਜੀ ਜੀ।
ਤੇ ਪੈਸੇ ਪਹਿਲਾਂ ਧਾਰਮਿਕ ਗੁਰਦੁਆਰਾ ਸਾਹਿਬ ਤੇ ਬਾਲ ਸਭਾ ਦੇ ਵਿੱਚ ਦਸਵੀਂ ਕਲਾਸ ਤੱਕ ਮੈਂ ਕਿਸੇ ਬੱਚੇ ਨੂੰ ਅੱਗੇ ਨਹੀਂ ਆਉਣ ਦਿੱਤਾ ਸੀਗਾ।
ਹਾਂ।
ਮੈਂ ਇੱਕ ਕੰਪੀਟੀਸ਼ਨ ਹੋਇਆ ਸੀ ਨਕੋਦਰ ਤੇ ਲੜਕੀਆਂ ਦੇ ਕਾਲਜ ਦੇ ਵਿੱਚ ਹੋਇਆ ਸੀਗਾ, ਤੇ ਉਹਦੇ ਵਿੱਚ ਮੈਂ ਫਸਟ ਆਇਆ ਸੀਗਾ।
ਹੂੰ।
ਤੇ ਉਦੋਂ ਹੰਸਰਾਜ ਹੰਸ ਜੀ ਦਾ ਗੀਤ ਆਇਆ ਸੀ ਆਸ਼ਕਾਂ ਦੀ ਕਾਹਦੀ ਜ਼ਿੰਦਗੀ, ਤੇ ਉਸ ਗੀਤ ਦੇ ਉੱਤੇ ਜਿਹੜੀ ਤਰਜ਼ ਦੇ ਉੱਤੇ ਇੱਕ ਗੀਤ ਲਿਖ ਕੇ ਦਿੱਤਾ ਹੋਇਆ ਸੀ ਸੋਹਲ ਸਾਹਿਬ ਨੇ, ਅਮਲੀ ਦੀ ਕਾਹਦੀ ਜ਼ਿੰਦਗੀ ਬਿਨਾਂ ਡੋਡਿਆਂ ਤੋਂ ਹੋਵੇ ਨਾ ਗੁਜ਼ਾਰਾ, ਤੇ ਉਹ ਗੀਤ ਗਾਇਆ ਸੀਗਾ।
ਜੀ। ਹਾਂ, ਡੋਡਾ।
ਉਸ ਤੋਂ ਪਹਿਲਾਂ ਹੋਰ ਵੀ ਅੱਛੇ ਅੱਛੇ ਗੀਤ ਉੱਥੇ ਗਾਉਣ ਦਾ ਮੌਕਾ ਮਿਲਿਆ ਸੀ, ਫਸਟ ਪ੍ਰਾਈਜ਼ ਮਿਲਿਆ ਸੀ ਮੈਨੂੰ ਉਸ ਵੇਲੇ।